ਪੰਜਾਬ ਸਰਕਾਰ ਨੇ ਆਪਣਾ ਪਲੇਠਾ ਬਜਟ ਪੇਸ਼ ਕਰ ਦਿੱਤਾ ਹੈ। ਅੱਜ ਸੈਸ਼ਨ ਦੇ ਪੰਜਵੇਂ ਦਿਨ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਦਾ ਬਜਟ ਪੇਸ਼ ਕੀਤਾ। ਵਿੱਤ ਮੰਤਰੀ ਨੇ ਕੁੱਲ ਇੱਕ ਲੱਖ ਅਠਾਰਾਂ ਹਜ਼ਾਰ ਦੋ ਸੌ ਸੈਂਤੀ ਇਸ਼ਾਰੀਆ ਨੌ ਜ਼ੀਰੋ ਕਰੋੜ ਰਾਹੀਂ ਸਭ ਵਰਗਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਬਜਟ ਦੌਰਾਨ ਪੰਜਾਬ ਦੇ ਲੋਕਾਂ ਲਈ ਕੋਈ ਨਵਾਂ ਟੈਕਸ ਨਹੀਂ ਲਗਾਇਆ ਗਿਆ। ਦੱਸਣਯੋਗ ਹੈ ਕਿ ਵਿੱਤੀ ਘਾਟਾ ਚੌਦਾਂ ਹਜ਼ਾਰ ਸੱਤ ਸੌ ਚੁਰਾਸੀ ਇਸ਼ਾਰੀਆ ਅੱਠ ਸੱਤ ਕਰੋੜ ਹੈ, ਜਦਕਿ ਸਰਕਾਰ ਦੀ ਸਾਲਾਨਾ ਕਮਾਈ ਇੱਕ ਲੱਖ ਪੰਜ ਹਜ਼ਾਰ ਪੰਜ ਸੌ ਚੌਦਾਂ ਇਸ਼ਾਰੀਆ ਅੱਠ ਚਾਰ ਕਰੋੜ ਹੋਣ ਦੀ ਸੰਭਾਵਨਾ ਹੈ। ਕਿਸਾਨਾਂ ਨੂੰ ਕਰਜ਼ੇ ਤੋਂ ਰਾਹਤ ਦੇਣ ਲਈ ਪੰਦਰਾਂ ਸੌ ਕਰੋੜ ਦਾ ਬਜਟ ਜਾਰੀ ਕੀਤਾ ਗਿਆ ਹੈ, ਜਦਕਿ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਲਈ ਵਿਸ਼ੇਸ਼ ਪੈਕੇਜ ਬਣਾਏ ਗਏ ਹਨ। ਮਨਪ੍ਰੀਤ ਬਾਦਲ ਨੇ ਬਜਟ 'ਚ ਨੌਜਵਾਨਾਂ ਲਈ ਹਰ ਸਾਲ ਇੱਕ ਲੱਖ ਨੌਕਰੀਆਂ ਤੇ ਸਮਾਰਟਫੋਨ ਦੇਣ ਦਾ ਵਾਅਦਾ ਵੀ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸੱਤਰ ਨਵੇਂ ਪੁਲਿਸ ਸਟੇਸ਼ਨ, ਫਸਲ ਖਰਾਬੀ ਮੁਆਵਜ਼ਾ, ਪੇਂਡੂ ਵਿਕਾਸ, ਬਾਲ ਵਿਕਾਸ ਲਈ ਬਜਟ 'ਚ ਵਾਧਾ ਕੀਤਾ ਹੈ।
ਔਰ ਮੈਂ ਤਾਂ ਇੱਕੋ ਹੀ ਕਹਾਂਗਾ ਕਿ ਇਸ ਬਜਟ ਦੇ ਵਿੱਚ ਜਿਹੜੀ ਸਿਮਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿ- ਜਿਨ੍ਹਾਂ ਗੱਲਾਂ ਨੂੰ ਅਸੀਂ ਅ, ਤਰਜੀਹ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਹੈ employment, employment is number one, agriculture ਤੇ ਰੀਅਲ ਐਸਟੇਟ। ਇਹ ਸ਼ਹਿਰੀ ਵਿਕਾਸ, ਐਗਰੀਕਲਚਰ ਤੇ ਇੰਪਲੋਇਮੈਂਟ ਜਿਹੜੀ ਹੈ, ਔਰ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦਾ ਐਗਰੀਕਲਚਰ ਦਾ ਜਿਹੜਾ ਬਜਟ ਹੈ, ਇਹ ਦਸ ਹਜ਼ਾਰ ਕਰੋੜ ਦੀ ਜਿਹੜੀ ਸੀਮਾ ਹੈ, ਇਹਨੂੰ ਪਾਰ ਕਰ ਗਿਆ, for the first time in the history of Punjab. ਉਸੇ ਤਰ੍ਹਾਂ ਹੀ ਮੈਂ ਸਮਝਦਾ ਕਿ ਜਿਹੜੀਆਂ ਤਿੰਨ ਰੋਜ਼ਗਾਰ ਸਕੀਮਾਂ, ਇਹ ਸਾਡੇ ਮੈਨੀਫੈਸਟੋ ਦਾ, ਸਾਡੇ ਮਨਸ਼ੂਰ ਦਾ ਹਿੱਸਾ ਸੀ, ਇਹਦੇ ਨਾਲ ਇਸ ਸਾਲ ਦੇ ਵਿੱਚ ਮੇਰਾ ਇਹ ਅਨੁਮਾਨ ਹੈ ਕਿ ਕੋਈ ਤਿੰਨ ਲੱਖ ਨਵੀਂ ਨੌਕਰੀ ਜਿਹੜੀ ਹੈ, ਇਹ ਸੈਲਫ ਇੰਪਲੋਇਮੈਂਟ 'ਚ ਇਹ ਇਹ ਮਤਲਬ ਰੋਜ਼ਗਾਰ ਦੇ ਮੌਕੇ ਪੈਦਾ ਹੋਣ ਦੀ ਮੈਨੂੰ ਇਮਕਾਨ ਹੈ, ਕਿਉਂਕਿ ਇੱਕ ਲੱਖ ਤਾਂ ਗੱਡੀ ਆਉਣੀ ਹੈ, ਪੱਚੀ ਹਜ਼ਾਰ ਹਰਾ ਟਰੈਕਟਰ ਸਕੀਮ ਚ ਆ ਜਾਏਗਾ, ਔਰ ਜਿਹੜਾ ਯਾਰੀ ਐਂਟਰਪ੍ਰਾਈਜ਼ਸ ਹੈ, ਇਹਦੇ ਵਿੱਚ ਵੀ ਮੈਨੂੰ ਤਾਂ ਲੱਗਦਾ ਕਿ ਹੋ ਸਕਦਾ ਹੈ ਇਹਦੀ ਇਹਦੀ ਕੋਈ ਸੀਮਾ ਹੀ ਨਾ ਰਵੇ, ਪਰ ਅਸੀਂ ਕੋਈ ਇੱਕ ਦੋ ਲੱਖ ਇਹਨੂੰ ਮੰਨ ਕੇ ਚੱਲਦੇ ਹਾਂ। ਐਜੂਕੇਸ਼ਨ ਦੇ ਵਿੱਚ ਮੈਂ ਸਮਝਦਾ ਸਰਕਾਰ ਨੇ ਬੜੀਆਂ ਪਹਿਲ ਕਦਮੀਆਂ ਕੀਤੀਆਂ, ਔਰ ਸਭ ਤੋਂ ਪਹਿਲਾਂ ਤਾਂ ਪਹਿਲੀ ਵਾਰ ਹੋਏਗਾ ਸੱਤਰ ਸਾਲਾਂ 'ਚ ਕਿ ਪੰਜਾਬ ਦਾ ਕੋਈ ਵੀ ਪ੍ਰਾਇਮਰੀ ਸਕੂਲ ਵਿਦਆਊਟ ਫਰਨੀਚਰ ਨਹੀਂ ਹੋਏਗਾ। ਪੰਜਾਬ ਦੇ ਹਰ ਪ੍ਰਾਇਮਰੀ ਸਕੂਲ ਦੇ ਵਿੱਚ ਕੰਪਿਊਟਰ ਦੇਣ ਦੀ ਸਾਡੀ ਕੋਸ਼ਿਸ਼ ਤੇ ਕਾਵਿਸ਼ ਹੈ, ਔਰ ਪੰਜਾਬ ਦੇ ਹਰ ਪ੍ਰਾਇਮਰੀ ਸਕੂਲ ਦੇ ਵਿੱਚ ਸਾਡੇ ਗ੍ਰੀਨ ਗ੍ਰੀਨ ਬੋਰਡ ਜਿਹੜੇ ਹੈ, ਉਹ ਵੀ ਲਾਉਣ ਦੀ ਸਕੀਮ ਹੈ। ਉਸੇ ਤਰ੍ਹਾਂ ਆਪਣਾ ਮੈਂ ਸਮਝਦਾ ਹਾਂ ਕਿ ਜਿਹੜਾ Central Institute for Promotion of Punjabi Language Talwandi Sabo, ਔਰ ਜਿਹੜੇ ਪੰਜਾਬ ਦੇ ਹਿਸਟੋਰੀਕਲ ਕਾਲਜਸ ਹੈ, ਮਲੇਰਕੋਟਲਾ ਹੈ, ਅੰਮ੍ਰਿਤਸਰ ਹੈ, ਪਟਿਆਲਾ ਹੈ, ਕਪੂਰਥਲਾ ਹੈ, ਉਹਨਾਂ ਨੂੰ ਵੀ ਦਸ ਕਰੋੜ ਰੁਪਇਆ ਉਹਨਾਂ ਦੀ ਬਿਲਡਿੰਗਸ ਜਾਂ ਉਹਨਾਂ ਦੀ ਸਟਰੈਂਥਨਿੰਗ ਵਾਸਤੇ।